ਭਾਈ ਜਰਨੈਲ ਹੋਰੀਂ ਮਾਣ ਕਰਦੇ ਨੇ ਮੇਰਾ। ਲਓ ਹੁਣ ਮੈਂ ਡਰਾਈਵਰ ਮਹਿਕਮੇ ਦੇ ਗੀਤ ਗਾਉਣ ਲੱਗਿਆ, ਸਾਰੇ ਟਰਾਂਸਪੋਰਟਰ ਕਹਿੰਦੇ ਆਏ ਹੋਏ ਨੇ। ਕੱਪ ਹੈ ਰਹੀ ਆ ਵੀ ਇੱਥੇ। ਬਸ, ਬਸ, ਬਾਰੀ ਲਾ ਲਾ ਵੀਰੇ, ਬਾਰੀ ਲਾ ਲਾ ਪਟੋਲਿਆ। ਡਰਾਈਵਰ ਮਹਿਕਮਾ ਯਾਨੀ 13ਵੀਂ ਕੌਮ ਹੁੰਦੀ ਹੈ ਇਹ। ਪੇਸ਼ ਕਰਨ ਲੱਗਿਆ, ਤੁਸੀਂ ਡਰਾਈਵਰਾਂ ਦੇ ਗੀਤ ਵੀਰੇ ਬਹੁਤ ਸੁਣੇ ਹੋਣਗੇ, ਪਰ ਜਿਹੜਾ ਮੈਂ ਗੀਤ ਗਾ ਕੇ ਆਇਆ, ਯਾਨੀ ਮੈਂ ਬਿਲਕੁਲ ਨਵਾਂ ਆਪਣੇ ਵੱਲੋਂ ਲਿਖਿਆ। ਯਾਨੀ ਇੱਕ ਡਰਾਈਵਰ ਯਾਨੀ ਯੂਪੀ ਦੀ ਭਈਆ ਰਾਣੀ ਨਾਲ ਵਿਆਹ ਕਰਾ ਲੈਂਦਾ। ਭਈਆ ਰਾਣੀ ਨਾਲ ਵਿਆਹ ਹੋ ਗਿਆ, ਵਿਆਹ ਹੋ ਗਿਆ ਘਰ ਵਾਲੀ ਤੋਂ, ਪਿਛਲੇ ਘਰ ਵਾਲੀ ਤੋਂ ਚੋਰੀ। ਹੁਣ ਡਰਾਈਵਰ ਦੇ ਪਿਛਲੇ ਘਰੇ ਵੀ ਸੁੱਖ ਨਾਲ ਪੰਜ, ਸਾਢੇ ਕੁ ਪੰਜ ਨਿਆਣੇ ਹੁੰਦੇ ਆ, ਜਿਹੜੇ ਕੁਰਬੜ ਕੁਰਬੜ ਕਰਦੇ ਫਿਰਦੇ ਆ। ਹੁਣ ਡਰਾਈਵਰ ਯੂਪੀ ਵਾਲੀ ਭਈਆ ਰਾਣੀ ਕੋਲੋਂ ਖਹਿੜਾ ਛਡਾਉਣਾ ਚਾਹੁੰਦਾ, ਉਹ ਖਹਿੜਾ ਛੱਡਦੀ ਨਹੀਂ। ਲਓ ਬਾਈ ਜੀ, ਇੰਨੀ ਕਹਾਣੀ ਹੈ। ਇਹ ਯੂਪੀ ਵਾਲੀ ਭਈਆ ਰਾਣੀ ਦੇ ਬੋਲ ਤਾਂ, ਤੇ ਬਾਕੀ ਉਹਦੇ ਬੋਲ ਮੈਂ ਕਹਿ ਰਿਹਾ ਹਾਂ। ਆ ਜਾ ਵੀ ਭਈਆ ਰਾਣੀ। ਨਾ, ਉਹਦੇ ਨਾਂ ਤੇ ਬਸ ਠੀਕ ਆ। ਗੱਡੀਆਂ ਦੋਨੇ ਜੁੜੀਆਂ ਹੋਈਆਂ। ਹਾਏ ਹਾਏ।
अरे भूल गया तू वादा।
ਜੀਓ, ਜੀਓ।
अरे मतलब निकल गया तो भागा।
भागा।
अरे भूल गया तू वादा।
अच्छा, अच्छा।
अरे फिर मिलेंगे कहा था तूने।
मैंने।
अरे ओ सुन पंजाब के मुन्ने।
अच्छा।
अरे मैं थारी लखनऊ की लाड़ी, ओ ड्राइवर रोक गाड़ी, ओ ड्राइवर रोक गाड़ी, ओ ड्राइवर रोक गाड़ी।
ਹਾਏ ਮੈਂ ਤਾਂ ਫਸ ਗਿਆ ਮੇਰੇ ਰੱਬਾ।
ਹਾਏ, ਹਾਏ, ਹਾਏ।
ਓ ਦੇਸੀ ਇੰਜਣ ਵਲੈਤੀ ਡੱਬਾ। ਹਾਏ ਮੈਂ ਤਾਂ ਫਸ ਗਿਆ ਮੇਰੇ ਰੱਬਾ। ਹਾਏ ਦੇਸੀ ਇੰਜਣ ਵਲੈਤੀ ਡੱਬਾ। ਓ ਗੱਡੀ ਪੁੱਠੀ ਲੈਨ ਤੇ ਚੜ੍ਹ ਗਈ, ਇਹ ਮਾਰਾ ਹੱਥ ਪਕੜ ਕੇ ਖੜ੍ਹ ਗਈ। ਅਰੇ ਮਾਰੀ ਤੋਂ ਨਿਕਲੇ ਲੇਰ ਜਹੀ, ਪਰੇ ਹਟ ਸੋਹਰੇ ਦੀਏ ਫੇਰ ਸਹੀ। ਓ ਪਰੇ ਹਟ ਸੋਹਰੇ ਦੀਏ ਫੇਰ ਸਹੀ, ਨੀ ਖਹਿੜਾ ਛੱਡ ਸੋਹਰੇ ਦੀਏ ਫੇਰ ਸਹੀ।
अरे मतलब निकल गया तू वादा।
अच्छा, अच्छा।
अरे भूल गया तू वादा।
ਬੱਲੇ, ਬੱਲੇ।
अरे फिर मिलेंगे कहा था तूने।
हाँ।
अरे ओ सुन पंजाब के मुन्ने।
हाँ।
अरे मैं थारी लखनऊ की लाड़ी, ओ ड्राइवर रोक गाड़ी, ओ ड्राइवर रोक गाड़ी, ओ ड्राइवर रोक गाड़ी।
ਓਏ ਮੈਂ ਤਾਂ ਫਸ ਗਿਆ ਮੇਰੇ ਰੱਬਾ, ਓ ਦੇਸੀ ਇੰਜਣ ਵਲੈਤੀ ਡੱਬਾ।
ਸੱਚੀ।
ਓਏ ਗੱਡੀ ਪੁੱਠੀ ਲੈਨ ਤੇ ਚੜ੍ਹ ਗਈ, ਇਹ ਸਹੁਰੀ ਹੱਥ ਪਕੜ ਕੇ ਖੜ੍ਹ ਗਈ। ਅਰੇ ਮਾਰੀ ਤੋਂ ਨਿਕਲੇ ਲੇਰ ਜਹੀ, ਪਰੇ ਹਟ ਸੋਹਰੇ ਦੀਏ ਫੇਰ ਸਹੀ, ਓ ਪਰੇ ਹਟ ਸੋਹਰੇ ਦੀਏ ਫੇਰ ਸਹੀ, ਪਰੇ ਹਟ ਸੋਹਰੇ ਦੀਏ ਫੇਰ ਸਹੀ।
अरे तूने मुझसे किया है धोखा।
नहीं तो।
अरे आ फड़ अपनी माँ का पोता।
ਤੁਹਾਡੀ ਮਾਂ।
अरे तूने मुझसे किया है धोखा।
अच्छा, अच्छा।
अरे आ फड़ अपनी माँ का पोता।
अच्छा। अरे मैं तेरे काके की अम्मा।
ਹਾਏ ਅੰਮਾ।
अरे 3 साल में एक ही जम्मा।
ਅੱਛਾ।
मैं हूँ कसम से बुरी बला। अरे ओ नितनी के चला, ओ नितनी के कहाँ चला, ओ नितनी के कहाँ चला।
ਹਾਏ ਨੀ ਤੇਰੇ ਲਈ ਘੱਗਰੀ ਕਾਕੇ।